ਬਿੱਲ ਆਉਣ ਲੱਗ ਪਏ ਔਰ ਵੱਡੇ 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 ਮੋਟੇ ਮੋਟੇ ਬਿੱਲ ਆਉਣ ਲੱਗ ਪਏ। ਤੁਸੀਂ ਹੈਰਾਨ ਹੋਵੋਗੇ ਕਿ ਐਸਸੀ ਭਾਈਚਾਰਾ, ਜਿਨ੍ਹਾਂ ਦੇ ਇਹ ਕਹਿੰਦੇ ਅਸੀਂ ਤਿੰਨ ਸੌ ਯੂਨਿਟ ਮਾਫ ਕੀਤੇ ਆ, ਯੂਨਿਟ ਕੀ ਮਾਫ ਕੀਤੀ ਆ? ਮੂੰਹ ਬੋਲਦੀ ਤਸਵੀਰ ਹੈ। ਮਲਕੀਤ ਸਿੰਘ ਸਨ of Ajit Singh, ਆ ਇਹਦੇ ਬਿੱਲ ਨੇ ਜੀ, ਵਿਦ ਪ੍ਰੂਫ ਮੈਂ ਆ ਸਾਰੇ ਵਿਖਾਉਣ ਡਿਆ।
Ajit Singh.
ਇਹਦਾ ਤਿੰਨ ਕਮਰੇ ਨੇ, ਦਿਹਾੜੀ ਕਰਨ ਵਾਲਾ ਬੰਦਾ, ਦਿਨ 'ਚ ਦਿਹਾੜੀ ਕਰਦੇ ਤੇ ਮਿਹਨਤ ਕਸ਼ ਲੋਕ, ਘਰ 'ਚ ਹੁੰਦਾ ਕੋਈ ਨਹੀਂ। ਮਗਰ ਤੁਸੀਂ ਹੈਰਾਨ ਹੋਵੋਗੇ ਕਿ ਉਹਦਾ ਨਵੰਬਰ ਜਨਵਰੀ 'ਚ ਬਿੱਲ ਪੰਜਾਹ ਹਜ਼ਾਰ ਦੇ ਨੇੜੇ ਆਇਆ, ਮਾਰਚ ਦਾ ਬਿੱਲ ਇਕਾਹਠ ਹਜ਼ਾਰ ਰੁਪਈਆ ਆਇਆ, ਹੁਣ ਮਈ ਦਾ ਬਿੱਲ, ਕਿਉਂਕਿ ਹਰ ਦੋ ਮਹੀਨੇ ਬਾਅਦ ਆਉਂਦਾ, ਮਈ ਦਾ ਬਿੱਲ ਡਿਊ ਹੈ ਤੇ ਡਿਊ।